ਦੋਸਤੋ, ਪੁਰਾਣੀ ਕਹਾਵਤ ਹੈ ਕਿ ਰੋਜ਼ ਇੱਕ ਸੇਬ ਖਾਓ ਤੇ ਡਾਕਟਰ ਨੂੰ ਦੂਰ ਭਜਾਓ। ਸੇਬ ਵਿੱਚ ਵਿਟਾਮਿਨ, ਮਿਨਰਲ ਤੇ ਐਂਟੀਆਕਸੀਡੈਂਟ ਹੁੰਦੇ ਹਨ, ਜੋ ਕਿ ਸਾਡੀ ਸਿਹਤ ਲਈ ਲਾਭਦਾਇਕ ਹਨ ਅਤੇ ਸਾਨੂੰ ਤੰਦਰੁਸਤ ਰੱਖਦੇ ਹਨ। ਸੇਬ ਖੂਨ ਦੇ ਦਬਾਅ ਨੂੰ ਕੰਟਰੋਲ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ, ਜੋ ਕਿ ਸਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਸਾਥੀਓ, ਸੇਬ ਖਾਣ ਦੇ ਨਾਲ ਭੁੱਖ ਘੱਟ ਲੱਗਦੀ ਹੈ, ਜਿਸ ਕਾਰਨ ਇਹ ਸਾਡੇ ਵਜ਼ਨ ਘਟਾਉਣ ਦੇ ਵਿੱਚ ਵੀ ਸਹਾਇਕ ਹੈ। ਸੇਬ ਖਾਣ ਨਾਲ ਸਾਡੀ ਚਮੜੀ ਦਾ ਰੰਗ ਸਾਫ਼ ਤੇ ਚਮਕਦਾਰ ਹੁੰਦਾ ਹੈ। ਸਾਥੀਓ, ਸੇਬ ਖਾਣ ਦੇ ਨਾਲ ਸਾਡੇ ਦੰਦ ਮਜ਼ਬੂਤ ਹੁੰਦੇ ਹਨ ਤੇ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਇਸ ਨਾਲ ਸਾਥੀਓ, ਸਾਡੀ ਰੋਗਾਂ ਨਾਲ ਲੜਨ ਦੀ ਜੋ ਸ਼ਕਤੀ ਆ, ਇਮਿਊਨਿਟੀ ਵੱਧਦੀ ਹੈ ਅਤੇ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੇ ਰੋਗਾਂ ਦਾ ਜੋ ਖਤਰਾ, ਉਹ ਵੀ ਸਾਥੀਓ ਸਾਨੂੰ ਘਟਦਾ ਹੈ। ਇਸ ਤਰ੍ਹਾਂ ਸਾਥੀਓ, ਸੇਬ ਦੇ ਸਾਡੀ ਸਿਹਤ ਦੇ ਲਈ ਜਾਦੂਈ ਫਾਇਦੇ ਹਨ ਤੇ ਸਾਨੂੰ ਹਰ ਰੋਜ਼ ਇੱਕ ਸੇਬ ਜ਼ਰੂਰ ਖਾਣਾ ਚਾਹੀਦਾ ਹੈ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਸਾਥੀਓ, ਧੰਨਵਾਦ।